ਨੰਬਰ 1, ਦਿਨ ਵਿੱਚ ਤਿੰਨ ਵਾਰ ਤੁਹਾਡੇ ਘਰ ਵਿੱਚ ਫਕੀਰ ਆ ਜਾਵੇ ਤਾਂ ਸਮਝੋ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ। ਨੰਬਰ 2, ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਕੇ ਪੀਣ ਨਾਲ ਪੇਟ ਦੀ ਸਫਾਈ ਹੋ ਜਾਂਦੀ ਹੈ। ਨੰਬਰ 3, ਸਾਦੇ ਪਾਣੀ ਤੋਂ ਜ਼ਿਆਦਾ ਗੁਨਗੁਨੇ ਪਾਣੀ ਨਾਲ ਦਵਾਈ ਖਾਣ ਨਾਲ ਦਵਾਈ ਜਲਦੀ ਅਸਰ ਕਰਦੀ ਹੈ। ਨੰਬਰ 4, ਰਾਤ ਨੂੰ ਦੁੱਧ ਦੀ ਮਲਾਈ ਚਿਹਰੇ 'ਤੇ ਲਾਉਣ ਨਾਲ ਝੁਰੜੀਆਂ ਦੂਰ ਹੁੰਦੀਆਂ ਹਨ। ਨੰਬਰ 5, ਖਾਲੀ ਪੇਟ ਜ਼ਿਆਦਾ ਮਿੱਠਾ ਖਾਣ ਨਾਲ ਸ਼ੂਗਰ ਹੋ ਸਕਦੀ ਹੈ। ਨੰਬਰ 6, ਜ਼ਿਆਦਾ ਗੁੱਸਾ ਸਾਹ ਦਾ ਮਰੀਜ਼ ਵੀ ਬਣਾ ਦਿੰਦਾ ਹੈ। ਨੰਬਰ 7, ਮਸਾਲੇ ਵਾਲੀ ਚੀਜ਼ ਕਬਜ਼ ਪੈਦਾ ਕਰਦੀ ਹੈ ਅਤੇ ਕਬਜ਼ ਅਤੇ ਬਵਾਸੀਰ ਦੇ ਲਈ ਅੰਜੀਰ ਬਹੁਤ ਫਾਇਦੇਮੰਦ ਹੁੰਦੀ ਹੈ। ਨੰਬਰ 8, ਤਿੰਨ-ਚਾਰ ਅੰਜੀਰ ਰਾਤ ਨੂੰ ਭਿਉਂ ਕੇ ਸਵੇਰੇ ਖਾਲੀ ਪੇਟ ਖਾਣ ਨਾਲ ਕਬਜ਼ ਅਤੇ ਬਵਾਸੀਰ ਤੋਂ ਰਾਹਤ ਮਿਲਦੀ ਹੈ। ਨੰਬਰ 9, ਖਾਣੇ ਤੋਂ ਬਾਅਦ ਲਸਣ ਨੂੰ ਖਾਣ ਨਾਲ ਖੂਨ ਦਾ ਦਬਾਅ ਘੱਟ ਜਾਂਦਾ ਹੈ। ਨੰਬਰ 10, ਹਮੇਸ਼ਾ ਦੇ ਲਈ ਜਵਾਨ ਰਹਿਣ ਲਈ ਸਵੇਰ ਦੇ ਵੇਲੇ ਲਾਲ ਸੇਬ ਦਾ ਰਸ ਰੋਜ਼ਾਨਾ ਪੀ ਲਿਆ ਕਰੋ। ਨੰਬਰ 11, ਰੋਜ਼ਾਨਾ ਦਾਲਚੀਨੀ ਦਾ ਇਸਤੇਮਾਲ ਕਰਨ ਨਾਲ ਯਾਦਦਾਸ਼ਤ ਵੱਧਦੀ ਹੈ। ਨੰਬਰ 12, ਜੋ ਰਾਤਾਂ ਨੂੰ ਕੱਚਾ ਦੁੱਧ ਪੀਂਦੇ ਹਨ, ਉਹਨਾਂ ਦਾ ਰੰਗ ਕਦੀ ਖਰਾਬ ਨਹੀਂ ਹੁੰਦਾ। ਨੰਬਰ 13, ਮੈਦਾ ਖਰਾਬ ਹੋਣ ਮੂੰਹ ਦੇ ਛਾਲੇ ਪੈ ਜਾਂਦੇ ਹਨ। ਇਸ ਦੀ ਵੱਡੀ ਵਜ੍ਹਾ ਤਲੀਆਂ ਹੋਈਆਂ ਚੀਜ਼ਾਂ ਖਾਣਾ ਹੈ। ਨੰਬਰ 14, ਕਦੀ ਇੰਨਾ ਨਾ ਬੋਲੋ ਕਿ ਲੋਕ ਤੁਹਾਡੇ ਚੁੱਪ ਹੋਣ ਦਾ ਇੰਤਜ਼ਾਰ ਕਰਨ, ਬਲਕਿ ਇੰਨਾ ਬੋਲ ਕੇ ਚੁੱਪ ਹੋ ਜਾਓ ਕਿ ਲੋਕ ਤੁਹਾਨੂੰ ਦੁਬਾਰਾ ਬੋਲਣ ਦਾ ਇੰਤਜ਼ਾਰ ਕਰਨ। ਨੰਬਰ 15, ਜਿਸ ਔਰਤ ਦੀ ਰੋਜ਼ ਤਾਰੀਫ਼ ਕੀਤੀ ਜਾਵੇ, ਉਹ ਹਮੇਸ਼ਾ ਜਵਾਨ ਰਹਿੰਦੀ ਹੈ। ਨੰਬਰ 16, ਇਸ ਤਰ੍ਹਾਂ ਦੀ ਔਰਤ ਖੁਸ਼ਕਿਸਮਤ ਨਹੀਂ ਹੁੰਦੀ ਜਿਸ ਦੇ ਕੋਲ ਦੁਨੀਆ ਦੀ ਸਾਰੀ ਸ਼ੋਹਰਤ ਮੌਜੂਦ ਹੋਵੇ, ਬਲਕਿ ਉਹ ਔਰਤ ਖੁਸ਼ਕਿਸਮਤ ਹੁੰਦੀ ਹੈ ਜਿਸ ਦੇ ਪਾਸ ਪਿਆਰ ਮੁਹੱਬਤ ਕਰਨ ਵਾਲਾ ਘਰ ਵਾਲਾ ਹੁੰਦਾ ਹੈ। ਨੰਬਰ 17, ਤੋਰੀ ਦੀ ਸਬਜ਼ੀ ਖਾਇਆ ਕਰੋ, ਇਸ ਨਾਲ ਚਿਹਰੇ 'ਤੇ ਚਮਕ ਆਉਂਦੀ ਹੈ। ਨੰਬਰ 18, ਚਿਹਰੇ ਦਾ ਰੰਗ ਸਾਫ਼ ਕਰਨ ਲਈ ਆਲੂ ਬੁਖਾਰਾ ਖਾਣਾ ਚਾਹੀਦਾ ਹੈ। ਨੰਬਰ 19, ਅਦਰਕ ਨੂੰ ਜੇਕਰ ਤਾਜ਼ਾ ਰੱਖਣਾ ਚਾਹੁੰਦੇ ਹੋ ਤਾਂ ਕਿਸੇ ਗਮਲੇ ਦੇ ਵਿੱਚ ਦਬਾ ਦਿਓ, ਇਹ ਹਫ਼ਤਿਆਂ ਤੱਕ ਤਾਜ਼ਾ ਰਹੇਗਾ। ਨੰਬਰ 20, ਮਿੱਠੇ ਆਲੂ ਗੁਬਾਰੇ ਖਾਣ ਨਾਲ ਦਿਮਾਗ ਚੁਸਤ ਰਹਿੰਦਾ ਹੈ। ਨੰਬਰ 21, ਖਾਲੀ ਪੇਟ ਸ਼ਹਿਦ ਅਤੇ ਗੇਹੂੰ ਦੇ ਦਾਣੇ ਖਾਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 22, ਚਿਹਰੇ ਦਾ ਰੰਗ ਖਰਾਬ ਹੋਣ ਲੱਗੇ ਤਾਂ ਚਿਹਰੇ 'ਤੇ ਨਿੰਬੂ ਦਾ ਅਰਕ ਲਾ ਕੇ ਸੌਂ ਜਾਇਆ ਕਰੋ, ਚਿਹਰਾ ਸਫੇਦ ਚਮਕਦਾਰ ਨਜ਼ਰ ਆਉਣ ਲੱਗੇਗਾ। ਨੰਬਰ 23, ਖਾਣਾ ਖਾਣ ਤੋਂ ਬਾਅਦ ਜੇਕਰ ਪਾਣੀ ਨਾ ਪੀਤਾ ਜਾਵੇ ਤਾਂ ਚਿਹਰੇ 'ਤੇ ਇੱਕਦਮ ਜਵਾਨ ਰਹਿੰਦਾ ਹੈ। ਨੰਬਰ 24, ਘਿਓ ਦਾ ਜ਼ਿਆਦਾ ਇਸਤੇਮਾਲ ਕਰਨ ਨਾਲ ਦਿਲ ਨੂੰ ਖਤਰਨਾਕ ਹੁੰਦਾ ਹੈ। ਨੰਬਰ 25, ਗੰਨੇ ਦਾ ਰਸ ਪੀਣ ਨਾਲ ਹਿਚਕੀ ਖਤਮ ਹੋ ਜਾਂਦੀ ਹੈ, ਜੇਕਰ ਕਿਸੇ ਦੀ ਪਾਣੀ ਨਾਲ ਨਾ ਹੋ ਰਹੀ ਹੋਵੇ। ਨੰਬਰ 26, ਜੈਤੂਨ ਦਾ ਤੇਲ ਧੁੰਨੀ ਵਿੱਚ ਪਾਉਣ ਨਾਲ ਮੋਟਾਪਾ ਇੱਕ ਹਫ਼ਤੇ ਵਿੱਚ ਘੱਟ ਜਾਂਦਾ ਹੈ। ਨੰਬਰ 27, ਵਾਰ-ਵਾਰ ਬਾਥਰੂਮ ਆਉਣ ਦਾ ਮਸਲਾ ਹੈ ਤਾਂ ਜੈਤੂਨ ਦਾ ਤੇਲ ਪੈਰ ਦੀ ਛੋਟੀ ਉਂਗਲੀ 'ਤੇ ਮਸਲ ਦਿਓ, ਇਸ ਤੋਂ ਚਿਹਰੇ ਚਮਕਦਾਰ ਅਤੇ ਨਜ਼ਰ ਵੀ ਤੇਜ਼ ਹੋ ਜਾਂਦੀ ਹੈ। ਸਰੀਰ ਵਿੱਚ ਤਾਕਤ ਲਿਆਉਣ ਲਈ ਸਵੇਰੇ ਸਵੇਰੇ ਘਾਹ 'ਤੇ ਨੰਗੇ ਪੈਰ ਚੱਲ ਲਿਆ ਕਰੋ। ਨੰਬਰ 29, ਸੌਂਫ ਦੀ ਚਟਨੀ ਬਣਾ ਕੇ ਖਾਣ ਨਾਲ ਖਾਂਸੀ ਰੁਕ ਜਾਂਦੀ ਹੈ। ਨੰਬਰ 30, ਬਾਜ਼ਾਰ ਦੇ ਖਾਣੇ ਖਾਣ ਨਾਲ ਇਨਸਾਨ ਜਲਦੀ ਹੀ ਬੁੱਢਾ ਹੋਣ ਲੱਗ ਜਾਂਦਾ ਹੈ। ਬਾਜ਼ਾਰੀ ਖਾਣੇ ਜੋ ਉਹ ਹੁੰਦੇ ਨੇ, ਉਹ ਫਾਸਟ ਫੂਡ ਹੁੰਦੇ ਹਨ, ਤਲੀਆਂ ਹੋਈਆਂ ਚੀਜ਼ਾਂ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ ਹੈ? ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ, ਤਾਂ ਅਸੀਂ ਇੱਦਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ।